ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਜੋ ਤੁਸੀਂ ਇਸ ਵਕਤ ਫਸਲ ਵੇਖ ਰਹੇ ਹੋ, ਇਹ ਫਸਲ ਲਸਣ ਦੀ ਫਸਲ ਵਾ। ਇਹ ਫਸਲ ਕਿਸਾਨ ਭਰਾ ਸੱਤ ਸਾਲਾਂ ਤੋਂ ਲਗਾਤਾਰ ਬਿਜਾਈ ਕਰ ਰਿਹਾ ਵਾ। ਇਸ ਵਕਤ ਮਾਰਕੀਟ ਵਿੱਚ ਲਸਣ ਦਾ ਰੇਟ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ ਕਿੱਲੋ ਵਾ, ਪਰ ਜਦੋਂ ਕਿਸਾਨਾਂ ਦੀ ਫਸਲ ਮਾਰਕੀਟ ਵਿੱਚ ਆ ਜਾਵੇਗੀ, ਜਦੋਂ ਤਿਆਰ ਹੋ ਜਾਏਗੀ, ਉਦੋਂ ਕਿਸਾਨ ਕ ਭਰਾ ਦੇ ਕਹਿਣ ਦੇ ਮੁਤਾਬਕ ਉਹਨਾਂ ਦਾ ਰੇਟ ਥੱਲੇ ਆ ਜਾਵੇਗਾ। ਅਤੇ ਪਿਛਲੇ ਸਾਲ ਪਿ ਸਿਰਫ ਸੌ ਰੁਪਈਏ ਕਿੱਲੋ ਹੀ ਦੇ ਹਿਸਾਬ ਨਾਲ ਹੀ ਵੇਚਿਆ ਸੀ। ਹੋਰ ਜੇ ਇਸ ਫਸਲ ਦੇ ਲਗਾਉਣ ਦੇ ਤਰੀਕੇ ਦੀ ਗੱਲ ਕਰੀਏ ਤਾਂ ਇਹ ਨਵੰਬਰ ਦੇ ਆਖਰੀ ਹਫ਼ਤੇ ਲਗਾਇਆ ਸੀ ਅਤੇ ਲਾਈਨ ਟੂ ਲਾਈਨ ਚੁੰਡੀਆਂ ਦੇ ਨਾਲ ਇੱਕ ਇੱਕ ਗੰਢੀ ਲਗਾਈ ਸੀ, ਅਤੇ ਇਸ ਵਕਤ ਇਹ ਫਸਲ ਲਗਭਗ ਤਿੰਨ ਸਾਢੇ ਸਵਾ ਤਿੰਨ ਮਹੀਨਿਆਂ ਦੀ ਹੋ ਚੁੱਕੀ ਹੈ ਅਤੇ ਇਸ ਵਕਤ ਇਹਨੂੰ ਦੋਹਰੀ ਗਡਾਈ ਚੱਲ ਰਹੀ ਹੈ ਅਤੇ ਪਹਿਲੀ ਗਡਾਈ ਇਸ ਨੂੰ ਡੇਢ ਦੋ ਮਹੀਨੇ ਬਾਅਦ ਕੀਤੀ ਸੀ। ਜੇ ਇਸ ਫਸਲ ਉੱਤੇ ਪੱਕੀ ਐਮ ਐਸ ਪੀ ਤੈਅ ਹੋ ਜੇ ਤਾਂ ਕਿਸਾਨਾਂ ਨੂੰ ਇਸ ਫਸਲ ਤੋਂ ਕਾਫੀ ਜ਼ਿਆਦਾ ਫਾਇਦਾ ਮਿਲ ਮਿਲ ਸਕਦਾ ਵਾ ਅਤੇ ਹੋਰ ਕਈ ਨਵੇਂ ਕਿਸਾਨ ਭਰਾ ਵੀ ਇਸ ਫਸਲ ਦੇ ਨਾਲ ਜੁੜ ਸਕਦੇ ਨੇ ਅਤੇ ਕਿਸਾਨ ਭਰਾ ਆਪਣਾ ਖੁਸ਼ਹਾਲ ਜੀਵਨ ਜੀ ਸਕਦੇ ਨੇ।